ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਹੋਏ, ਮੈਂ ਐਂਜਲ ਕਹੂੰਗਾ, ਇਨਸਾਨ ਤੇ ਬਹੁਤ ਸਾਰੀਆਂ ਐਨਜੀਓਜ਼ ਜਿਹੜੇ ਲੋਕਾਂ ਨੂੰ ਹਰ ਰੋਜ਼ ਜੀਵਨ ਦਾਨ ਖੂਨਦਾਨ ਦੇ ਰੂਪ ਵਿੱਚ ਦਿੰਦੇ ਆ। ਇੱਕ ਵਾਰ ਜ਼ੋਰਦਾਰ ਤਾਲੀਆਂ ਨਾਲ ਜਿਹੜੇ ਦਾਨੀ ਸੱਜਣ ਆ, ਉਹਨਾਂ ਦਾ ਸਵਾਗਤ ਕੀਤਾ ਜਾਵੇ। ਸਾਡੇ ਅੱਜ ਦੇ ਮੁੱਖ ਮਹਿਮਾਨ ਉਹੀ ਉਹ ਵਾਲੇ ਐਨਜੀਓ ਆ ਜਿਹੜੇ ਜਦੋਂ ਵੀ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਕਿ ਜਦੋਂ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਰੱਬ ਨਾ ਕਰੇ ਕਿਸੇ ਦਾ ਕੋਈ ਆਪਰੇਸ਼ਨ ਹੋ ਜਾਏ ਅਚਾਨਕ, ਕਿਸੇ ਨੂੰ ਕੋਈ ਡੇਂਗੂ ਵਰਗੀ, ਅੱਜ ਕੱਲ੍ਹ ਉਹਦਾ ਸੀਜ਼ਨ ਵੀ ਆ, ਨਾਮੁਰਾਦ ਬਿਮਾਰੀ ਹੋ ਜਾਏ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਮੈਡੀਕਲ ਐਮਰਜੈਂਸੀ ਹੋ ਜਾਏ, ਜਦੋਂ ਕਿ ਆਪਾਂ ਕੋਈ ਮਹਿੰਗੀ ਤੋਂ ਮਹਿੰਗੀ ਦਵਾਈ ਆਪਾਂ ਖਰੀਦ ਸਕਦੇ ਹਾਂ, ਬਟ ਜਿਹੜਾ ਖੂਨ ਹੈ ਉਹ ਕੋਈ ਨਾ ਕੋਈ ਇਨਸਾਨ ਤੋਂ ਹੀ ਆਉਂਦਾ ਹੈ। ਤੇ ਉਸ ਵੇਲੇ ਫਿਰ ਉਹ ਉਮੀਦ ਵੀ ਦਿੰਦੇ ਆ ਉਸ ਪੇਸ਼ੈਂਟ ਨੂੰ ਵੀ, ਉਹਦੇ ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ ਵੀ, ਔਰ ਉਹ ਮੈਂ ਕਹੂੰਗਾ ਕਿ ਇੱਕ ਇਨਸਾਨ ਦੇ ਰੂਪ ਵਿੱਚ ਰੱਬ ਬਣ ਕੇ ਆਉਂਦੇ ਆ ਜਿਹੜਾ ਬੰਦਾ ਖੂਨਦਾਨ ਕਰਦਾ, ਔਰ ਇੱਕ ਦੁਬਾਰਾ ਨਵਾਂ ਜਨਮ ਉਹਦੇ ਕਰਕੇ ਉਸ ਇਨਸਾਨ ਦਾ ਹੁੰਦਾ। ਸੋ ਉਹਦੀ ਮੈਂ ਕਹੂੰਗਾ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹਦਾ ਸਨਮਾਨ ਕਰਨਾ, ਉਹਦਾ ਉਹਨਾਂ ਦਾ ਇੱਜ਼ਤ ਮਾਣ ਕਰਨਾ ਸਾਡਾ ਸਾਰਿਆਂ ਦਾ ਫਰਜ਼ ਹੈ। ਮੇਰੀਆਂ ਕੁਛ ਅੱਜ ਕੱਲ੍ਹ ਜਿਸ ਤਰ੍ਹਾਂ ਤੁਸੀਂ ਪਤਾ ਹੈ ਕਿ ਹੜ੍ਹਾਂ ਕਰਕੇ ਔਰ ਬਹੁਤ ਸਾਰੀਆਂ ਡੇਂਗੂ, ਚਿਕਨਗੁਨੀਆ, ਮਲੇਰੀਆ, ਡਾਇਰੀਆ ਦੀਆਂ ਬਿਮਾਰੀਆਂ ਬਰਸਾਤ ਵਿੱਚ ਵੱਧ ਜਾਂਦੀਆਂ, ਉਹਦੇ ਕਰਕੇ ਕੱਲ੍ਹ ਵੀ ਮੇਰੀ ਕੋਈ ਬਹੁਤ ਇੰਪੋਰਟੈਂਟ ਮੀਟਿੰਗ ਸੀ ਦਿੱਲੀ, ਸੋ ਮੈਂ ਅੱਜ ਸਵੇਰੇ ਉੱਥੋਂ ਚੱਲ ਕੇ ਪਹੁੰਚਿਆ। ਮੈਨੂੰ ਇਹ ਸੀਗਾ ਕਿ ਆਪਾਂ ਜਿਹੜੇ ਖੂਨਦਾਨ ਕਰਨ ਵਾਲੇ ਸੱਜਣ ਆ, ਉਹਨਾਂ ਨੂੰ ਇੰਤਜ਼ਾਰ ਨਾ ਕਰਨਾ ਪਵੇ। ਜਿਹੜੇ ਸਟੇਜ ਤੇ ਬਿਰਾਜਮਾਨ ਸਾਡੇ ਸੈਕਟਰੀ ਸਾਹਿਬ ਘਨਸ਼ਾਮ ਥੋਰੀ ਜੀ, ਡਾਕਟਰ ਵਿਸ਼ਾਲ ਗਰਗ ਸਾਡੇ ਡਾਇਰੈਕਟਰ ਪੀਐਸਸੀ ਪੀਐਚਐਸਸੀ ਤੋਂ, ਔਰ ਜਗਪਾਲ ਇੰਦਰ ਜੀ ਸਾਡੇ civil surgeon, doctor Sibia director principal, doctor P L B L Bhardwaj ji ਜੋ ਕਿ ਸਾਡੇ ਫਾਰਮਰ ਪ੍ਰਿੰਸੀਪਲ ਤੇ ਇਹ ਵਾਈਸ ਚਾਂਸਲਰ ਐਮਐਮਯੂ ਮੌਲਾਨਾ ਮੈਡੀਕਲ ਕਾਲਜ ਵਾਲਿਆਂ ਦੇ ਰਹੇ ਔਰ ਹੁਣ ਵੀ ਇਹ ਦੇਸ਼ ਭਗਤ ਯੂਨੀਵਰਸਿਟੀ ਦੇ ਪ੍ਰੋ ਵਾਈ ਵੀਸੀ, ਔਰ ਇਹਨਾਂ ਦੀ ਧਰਮ ਪਤਨੀ ਜਿਨ੍ਹਾਂ ਨੇ ਪ੍ਰੋਫੈਸਰ ਆਫ ਬਲੱਡ ਟਰਾਂਸਫਿਊਜ਼ਨ, ਜਿਹਨਾਂ ਦਾ ਸਨਮਾਨ ਕੀਤਾ ਜਾਏਗਾ। ਇਸੇ ਤਰ੍ਹਾਂ ਸਾਡੇ ਡਾਕਟਰ ਸੁਨੀਤਾ ਰਾਣੀ ਜੀ, ਡਾਕਟਰ ਮੀਨੂ ਜੀ, ਔਰ ਖਾਸ ਕਰਕੇ ਸਾਡੇ ਮੈਂ ਉਚੇਚੇ ਤੌਰ ਦੇ ਉੱਤੇ ਇਸ ਵਾਰੀ ਜਿਹੜਾ ਪੀਬੀਬੀ ਵੈਲਫੇਅਰ ਕਲੱਬ ਕੋਟਕਪੂਰਾ, ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਖੂਨਦਾਨ ਕੀਤਾ, ਇਹਨਾਂ ਨੂੰ ਉਚੇਚੇ ਤੌਰ ਤੇ ਵਧਾਈ ਦਿੰਦਾ।
ਮੈਨੂੰ ਯਾਦ ਹੈ ਕਿ ਰਾਮਪੁਰਾ ਫੂਲ ਉਹਨੂੰ ਬਲੱਡ ਡੋਨਰਸ ਦਾ ਸ਼ਹਿਰ ਕਹਿੰਦੇ ਸੀ। ਬਹੁਤ ਛੋਟਾ ਜਿਹਾ ਸ਼ਹਿਰ ਸੀ, ਪਰ ਪੰਜਾਬ 'ਚ ਪਹਿਲਾਂ ਇੱਕ ਨੰਬਰ ਤੇ ਉਹ ਹੁੰਦੇ ਸੀ ਤੇ ਅੱਜ ਕੱਲ੍ਹ ਕੋਟਕਪੂਰਾ। ਇਹਨਾਂ ਨੇ ਵੱਡੇ ਵੱਡੇ ਸ਼ਹਿਰਾਂ ਨੂੰ ਮਾਤ ਪਾਈ ਆ। ਸੋ ਜ਼ੋਰਦਾਰ ਬਹੁਤ ਬਹੁਤ ਇਹਨਾਂ ਨੂੰ ਵਧਾਈਆਂ। ਇਸੇ ਤਰ੍ਹਾਂ ਹੀ ਜਿਹੜੇ ਸਾਡੇ ਸਟਾਰ ਡੋਨਰ ਹੈ, ਸ਼੍ਰੀ ਜਤਿੰਦਰ ਸੋਨੀ ਜੀ ਤੇ ਹਰਵਿੰਦਰ ਕੌਰ ਜੀ, ਇਹਨਾਂ ਨੇ ਵੀ ਪੂਰੇ ਪੰਜਾਬ ਦੇ ਵਿੱਚ ਮਿਸਾਲ ਕਾਇਮ ਕੀਤੀ ਹੈ ਕਿ ਸਭ ਤੋਂ ਜ਼ਿਆਦਾ ਬਲੱਡ ਡੋਨੇਸ਼ਨਸ ਇਹਨਾਂ ਦੀਆਂ। ਇਹਨਾਂ ਦਾ ਵੀ ਅਸੀਂ ਬਾਕੀ ਸਾਰੇ ਵੀ ਜਿੰਨੇ ਕਰਦੇ ਆ ਸਾਰੇ, ਸੋ ਇਹ ਵੀ ਇੱਕ ਰੋਲ ਮਾਡਲ ਹੈ ਸਾਡੇ ਯੂਥ ਵਾਸਤੇ, ਖਾਸ ਕਰਕੇ ਉਹਨਾਂ ਫੋਰਸਸ ਵਾਸਤੇ। ਇਹਨਾਂ ਦਾ ਇੱਕ ਮੈਸੇਜ ਹੈ, "Donate blood, don't shed blood." ਸੋ ਜਿਹੜੇ ਬਲੱਡ ਸ਼ੈਡ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਖੂਨ ਦਾਨ ਕਰੋ, ਇਹਨੂੰ ਵਿਅਰਥ ਹੀ ਨਾ ਗਵਾਓ, ਨਾ ਐਕਸੀਡੈਂਟਸ ਦੇ ਵਿੱਚ, ਨੜਾ ਨਾ ਲੜਾਈ ਝਗੜਿਆਂ ਦੇ ਵਿੱਚ। ਇਹ ਇੱਕ ਬਹੁਤ ਨੇਕ ਕੰਮ ਹੈ ਜਿਹੜਾ ਕਿ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਔਰ ਮੈਨੂੰ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਡਾਕਟਰ ਜੌਲੀ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਉਹਨਾਂ ਨੇ ਇਹ ਜਿਹੜੀ ਸੁਸਾਇਟੀ ਹੈ, Indian Society for Blood Transfusion, ਔਰ ਜਿਹੜੀ ਪੋਸਟ ਗ੍ਰੈਜੂਏਸ਼ਨ ਆ, ਪਹਿਲਾਂ ਜਿਹੜੇ ਪੈਥੋਲੋਜੀ ਦੇ ਪ੍ਰੋਫੈਸਰ ਹੁੰਦੇ ਸੀ, ਉਹੀ ਇਹਨਾਂ ਦੇ ਹੈੱਡ ਹੁੰਦੇ ਸੀ, ਲੇਕਿਨ ਉਹਨਾਂ ਨੇ ਸਪੈਸ਼ਲਟੀ ਵੀ ਜਿਹੜੀ ਸੀ ਸ਼ੁਰੂ ਕਰਾਉਣ ਦੇ ਵਿੱਚ ਬਹੁਤ ਸਾਰੇ ਜਿਹੜੇ ਸਾਡੇ ਪ੍ਰੋਫੈਸਰ ਸੀਗੇ ਉਸ ਵੇਲੇ ਦੇ, ਉਹਨਾਂ ਦਾ ਯੋਗਦਾਨ ਪਿਆ। ਮੈਨੂੰ ਬਹੁਤ ਪੁਰਾਣੀ ਗੱਲ ਨਹੀਂ ਹੈ, ਬਾਨਵੇਂ ਤਰਾਨਵੇਂ 'ਚ ਜਦੋਂ ਮੈਂ ਏਡਸ ਤੇ ਰਿਸਰਚ ਕਰ ਰਿਹਾ ਸੀ, ਉਦੋਂ ਪੰਜਾਬ ਦੇ ਵਿੱਚ ਬਲੱਡ ਟਰਾਂਸ ਜਿਹੜੀ ਸੀ, ਇਹਦੇ 'ਚ ਬੜੀਆਂ ਪ੍ਰੋਬਲਮ ਸੀ। ਸਾਡਾ ਕੋਈ ਵੀ ਬਲੱਡ ਬੈਂਕ ਜਿਹੜਾ ਸੀਗਾ, ਉਹ ਰੈਕੋਗਨਾਈਜ਼ਡ ਰਜਿਸਟਰਡ ਨਹੀਂ ਸੀਗਾ। ਬਹੁਤ ਸਾਰੇ ਪ੍ਰੋਫੈਸ਼ਨਲ ਬਲੱਡ ਡੋਨਰਸ ਹੁੰਦੇ ਸੀ। ਤੇ ਇਹ ਜਿੰਨੇ ਅੱਜ ਇੱਥੇ ਸੱਜਣ ਆਏ ਆ, ਇਹਨਾਂ ਕਰਕੇ ਔਰ ਐਨ ਜੀ ਓ ਜਿਹੜੀਆਂ ਆਈਆਂ ਨੇ, ਇਹਨਾਂ ਦੇ ਯਤਨਾਂ ਸਦਕਾ ਅੱਜ ਸਾਡਾ ਜਿਹੜਾ ਨੜਿੰਨਵੇਂ ਪਰਸੈਂਟ ਬਲੱਡ ਹੈ, ਉਹ ਸਵੈ ਇੱਛਕ ਹੈ, ਵਲੰਟਰੀ ਬਲੱਡ ਡੋਨੇਸ਼ਨ ਹੈ ਔਰ ਸਿਰਫ ਇੱਕ ਪਰਸੈਂਟ ਰਿਪਲੇਸਮੈਂਟ ਹੈ। ਅੱਜ ਪੰਜਾਬ ਦੇ ਵਿੱਚ ਮੈਂ ਦਾਅਵੇ ਨਾਲ ਕਹਿ ਸਕਦਾ ਕਿ there are no professional blood donors. ਸੋ ਇਹ ਤੁਹਾਡੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਸੋ ਸਰਕਾਰ ਹਰ ਤਰੀਕੇ ਦੇ ਨਾਲ, ਕਿਉਂਕਿ ਬਹੁਤ ਸਾਰੀਆਂ ਇਹਦੇ ਨਾਲ ਜਿਹੜੀਆਂ ਖੂਨ ਦੇ ਨਾਲ ਸੰਬੰਧਿਤ ਬਿਮਾਰੀਆਂ ਵੀ ਹੁੰਦੀਆਂ, ਉਹਦੇ ਵਾਸਤੇ ਸਕਰੀਨਿੰਗ ਕੀਤੀ ਜਾਂਦੀ ਹੈ। ਸੋ ਇਹ ਜਿਹੜੇ ਬੰਦੇ ਆ, ਇਹ ਆਪਣੇ ਆਪ ਨੂੰ ਜਿਹਨੇ ਜਿਹੜਾ ਖੂਨਦਾਨ ਕਰਦਾ, ਉਹ ਕੁਦਰਤੀ ਗੱਲ ਹੈ, ਉਹ ਨਸ਼ੇ ਨਹੀਂ ਕਰਦਾ। ਜਿਹੜਾ ਨਸ਼ੇ ਕਰਦਾ, ਉਹ ਖੂਨਦਾਨ ਕਰ ਹੀ ਨਹੀਂ ਸਕਦਾ। ਸਿਮਿਲਰਲੀ ਜਿਹਨੂੰ ਐਚ I we, AIDS, hepatitis ਜਾਂ ਹੋਰ ਕੋਈ ਟਿਊਬਰਕਲੋਸਿਸ ਜਾਂ ਕੋਈ ਵੀ ਬਿਮਾਰੀ ਹੋਏਗੀ, ਉਹ ਵੀ ਖੂਨਦਾਨ ਨਹੀਂ ਕਰ ਸਕਦਾ। ਸੋ ਇਹ ਗਰੰਟੀ ਆ ਵੀ ਜਿਹੜਾ ਬੰਦਾ ਖੂਨਦਾਨ ਕਰਦਾ, ਉਹ ਨੇਕ ਇਨਸਾਨ ਹੈ, ਬਿਮਾਰੀਆਂ ਤੋਂ ਰਹਿਤ ਇਨਸਾਨ ਹੈ, ਕਿਸੇ ਵੀ ਸਮਾਜਿਕ ਬੁਰਾਈਆਂ ਤੋਂ ਰਹਿਤ ਇਨਸਾਨ ਹੈ। ਸੋ ਇਹ ਮੈਂ ਸਾਰੇ ਜਿੰਨੇ ਵੀ ਪੰਜਾਬ ਦਾ ਯੂਥ ਹੈ, ਖਾਸ ਕਰਕੇ ਜਿਹੜੀ ਸਾਡੀ ਜੈਨ ਜ਼ੀ ਹੈ, ਜਿਹਨੂੰ ਅੱਜ ਕੱਲ੍ਹ ਜੈਨ ਆਪਣੇ ਜ਼ੀ ਜਨਰੇਸ਼ਨ ਆਪਾਂ ਕਹਿੰਦੇ ਆ, ਉਹਨਾਂ ਵਾਸਤੇ ਉਹਨਾਂ ਵਾਸਤੇ ਵੀ ਇਹ ਬਹੁਤ ਜ਼ਰੂਰੀ ਆ ਕਿ ਉਹ ਸਾਰੇ ਜਿਹੜੇ ਕਾਲਜਾਂ 'ਚ ਪੜ੍ਹਦੇ ਆ ਬੱਚੇ, ਉਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਯੂਥ ਕਲੱਬਸ ਆ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਉਹ ਵੀ ਰਾਮਪੁਰਾ ਫੂਲ ਦੀ ਤਰ੍ਹਾਂ ਹੁਣ ਜਿਹੜੇ ਕੋਟਕਪੂਰੇ ਵਾਲਿਆਂ ਨੇ ਐਗਜ਼ਾਮਪਲ ਸੈੱਟ ਕੀਤੀ ਆ, ਸੋ ਸਾਡੇ ਸ਼ਹਿਰਾਂ ਦੇ ਵਿੱਚ ਬਲੱਡ ਡੋਨਰਸ ਦੀ ਔਰ ਅਸੀਂ ਥੋੜ੍ਹੀ ਕੋਸ਼ਿਸ਼ ਕੀਤੀ ਵੀ ਆ। ਮੈਂ ਹੋਰ ਕਹੂੰਗਾ ਡਾਕਟਰ ਵਿਸ਼ਾਲ ਜੀ ਨੂੰ ਕਿ ਹਰ ਸ਼ਹਿਰ ਦੇ ਵਿੱਚ ਬਲੱਡ ਡੋਨਰਸ ਦੀ ਇੱਕ ਡਾਇਰੈਕਟਰੀ ਬਣਨੀ ਚਾਹੀਦੀ ਆ। ਇਸ ਤਰ੍ਹਾਂ ਦੇ ਫੰਕਸ਼ਨ ਜ਼ਿਲ੍ਹਾ ਲੈਵਲ ਦੇ ਉੱਤੇ ਵੀ ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਵੀ ਉਹਨਾਂ ਦਾ ਸਨਮਾਨ ਕੀਤਾ ਜਾਣਾ ਚਾਹੀਦਾ। ਇਹ ਜ਼ਿਲ੍ਹਾ ਲੈਵਲ ਤੇ ਹੋਣੀ ਚਾਹੀਦੀ ਆ। ਵੈਸੇ ਤਾਂ ਕੋਟਕਪੂਰੇ ਵਾਲੇ ਤਾਂ ਸਾਰੇ ਪੰਜਾਬ 'ਚ ਭੇਜੀ ਜਾਂਦੇ ਆ, ਬਟ ਹਰ ਜ਼ਿਲ੍ਹੇ ਦੇ ਵਿੱਚ, ਹਰ ਸ਼ਹਿਰ ਦੇ ਵਿੱਚ ਲੋਕਲ ਲੈਵਲ ਦੇ ਉੱਤੇ ਇਹ ਸੁਸਾਇਟੀਜ਼ ਬਣ ਕੇ ਉੱਥੇ ਲੋਕਲ ਬਲੱਡ ਡੋਨਰਸ ਡਾਇਰੈਕਟਰੀ ਵੀ ਬਣੀ ਹੋਣੀ ਚਾਹੀਦੀ ਆ। ਔਰ ਬਹੁਤ ਸਾਰੇ ਗਰੁੱਪ ਜਿਹੜੇ ਹੈਗੇ ਆ, ਉਹ ਮੇਰੇ ਨਾਲ ਮਿਲ ਕੇ ਇਹ ਕਰਦੇ ਹੈਗੇ ਆ। ਸੋ ਮੈਂ ਇੱਕ ਵਾਰੀ ਫਿਰ ਜਿਹੜੇ ਦਾਨੀ ਸੱਜਣ ਹੈ, ਉਹਨਾਂ ਨੂੰ ਦਾ ਮੈਂ ਧੰਨਵਾਦ ਕਰਦਾ, ਮੁਬਾਰਕਬਾਦ ਦਿੰਦਾ ਔਰ ਪੰਜਾਬ ਨੂੰ ਅੱਜ ਸਾਡਾ ਜਿਹੜਾ ਪੂਰੇ ਦੇਸ਼ ਦੇ ਵਿੱਚ ਇਹਨਾਂ ਨੇ ਪੰਜਾਬ ਦਾ ਜਿਹੜਾ ਨਾਂ ਰੌਸ਼ਨ ਕੀਤਾ। ਸੋ ਇਹਦੇ ਵਿੱਚ ਸਾਡੇ ਸਾਰੇ ਜਿੰਨੇ ਵੀ ਇਹਦੇ ਵਿੱਚ ਸਾਡੇ ਪ੍ਰੋਫੈਸਰ ਸਾਹਿਬਾਨ ਹੋਰ ਵੀ ਮੈਡੀਕਲ ਕਾਲਜ ਤੋਂ ਆਏ ਆ, ਜਿਹੜੇ ਪ੍ਰਾਈਵੇਟ ਬਲੱਡ ਬੈਂਕਸ ਆ, ਜਿਹੜੇ ਚੈਰੀਟੇਬਲ ਰੈੱਡ ਕਰਾਸ ਦੇ, ਉਹਨਾਂ ਨੇ ਵੀ ਬਹੁਤ ਅੱਛਾ ਕੰਮ ਕੀਤਾ। ਇੱਕ ਜਿਹੜਾ ਮੇਰਾ ਜੱਦੀ ਪਿੰਡ ਸ਼ਹਿਰ ਨਵਾਂ ਸ਼ਹਿਰ, ਉਹਦੇ ਵਿੱਚ ਵੀ ਮੇਰਾ ਖਿਆਲ ਇੱਕੋ ਹੀ ਜਿਹੜਾ ਹੈਗਾ ਸਾਡਾ ਜਿਹੜਾ ਤੁਸੀਂ ਕਹਿ ਲਓ ਕਿ ਚੈਰੀਟੇਬਲ ਬਲੱਡ ਜਿਹੜਾ ਬੈਂਕ ਹੈਗਾ ਅਦਰ ਦੈਨ ਰੈੱਡ ਕਰਾਸ, ਉਹ ਨਵੇਂ ਸ਼ਹਿਰ ਦੇ ਵਿੱਚ ਆ, ਉਹ ਵੀ ਬਹੁਤ ਪੁਰਾਣਾ, ਉਹ ਵੀ ਬੜਾ ਵੱਡਾ ਯੋਗਦਾਨ ਪਾਉਂਦੇ ਆ। ਸੋ ਮੈਂ ਇੱਕ ਵਾਰੀ ਫਿਰ ਤੁਹਾਨੂੰ ਔਰ ਤੁਹਾਨੂੰ ਮੈਂ, ਕਿਉਂਕਿ ਮੇਰੀ ਡਿਊਟੀ ਅੱਜ ਕੱਲ੍ਹ ਦੋ ਤਿੰਨ ਗੱਲਾਂ, ਇੱਕ ਤਾਂ ਆਪਣੇ ਬਾਰਿਸ਼ ਜਿਹੜੇ ਇਸ ਵਾਰੀ ਬਾਰਿਸ਼ ਬਹੁਤ ਪਈ ਆ, ਜ਼ਿਆਦਾ ਪਈ ਆ, ਲੰਬਾ ਸਮਾਂ ਪਈ ਆ, ਉਹਦੇ ਨਾਲ ਆਪਣਾ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋਇਆ। ਬਹੁਤ ਸਾਰੇ ਸਾਡੇ ਤੇਈ ਸੌ ਤੋਂ ਵੱਧ ਜਿਹੜੇ ਪਿੰਡ ਹੈ ਉਹ ਡੁੱਬ ਗਏ ਸੀ। ਉੱਥੇ ਤਾਂ ਲੋਕਾਂ ਦਾ ਮਤਲਬ ਫਸਲ ਵੀ ਨਹੀਂ ਰਹੀ, ਘਰ ਵੀ ਨਹੀਂ ਰਿਹਾ ਔਰ ਜ਼ਮੀਨ ਵੀ ਰੁੜ ਗਈ, ਸਮਾਨ ਵੀ, ਈਵਨ ਜਿਹੜੇ ਉਹਨਾਂ ਦੇ ਮਵੇਸ਼ੀ ਪਸ਼ੂ ਸੀ, ਖਾਸ ਕਰਕੇ ਦੁੱਧ ਦੇਣ ਵਾਲੇ, ਸੋ ਜਿਹੜੀ ਉਹਨਾਂ ਦੀ ਇਕਨੋਮਿਕ ਸਿਕਿਉਰਿਟੀ ਵੀ ਸੀ, ਨਿਊਟ੍ਰੀਸ਼ਨਲ ਸਿਕਿਉਰਿਟੀ ਸੀ ਉਹਨਾਂ ਦੇ ਬੱਚਿਆਂ ਦੀ, ਉਹ ਵੀ ਰੁੜ ਗਏ। ਸੋ ਮੈਂ ਹਮੇਸ਼ਾ ਅਪੀਲ ਕਰਦਾ ਕਿ ਸਾਨੂੰ ਲੋੜ ਹੈ ਕਿ ਅਸੀਂ, ਸਮੇਂ ਦੀ ਲੋੜ ਹੈ ਕਿ ਆਪਾਂ ਖੁਦ ਵੀ ਔਰ ਲੋਕਾਂ ਨੂੰ ਮੋਟੀਵੇਟ ਕਰੀਏ ਕਿ ਅਸੀਂ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ ਪੰਜਾਬ ਵਾਸਤੇ ਸ਼ੁਰੂ ਕੀਤਾ, ਉਹਨਾਂ ਲੋਕਾਂ ਵਾਸਤੇ ਸ਼ੁਰੂ ਕੀਤਾ, ਆਪਾਂ ਉਹਦੇ ਵਿੱਚ ਵੀ ਯੋਗਦਾਨ ਪਾਈਏ ਔਰ ਆਪਾਂ ਕੋਸ਼ਿਸ਼ ਕਰੀਏ ਕਿ ਜਿਹੜੀ ਐਨ ਜੀ ਓ ਆ ਉਹ ਇਕੱਠਾ ਹੋ ਕੇ ਇੱਕ ਪਿੰਡ ਅਡਾਪਟ ਕਰ ਲਓ, ਜਿਹੜਾ ਇਨਸਾਨ ਹੈ ਉਹ ਇੱਕ ਵਿਅਕਤੀ ਨੂੰ, ਇੱਕ ਫੈਮਿਲੀ ਨੂੰ ਅਡਾਪਟ ਕਰ ਲਓ, ਉਹਨਾਂ ਨਾਲ ਗੱਲ ਕਰਨੀ ਆ, ਉਹਨਾਂ ਦਾ ਦੁੱਖ ਸੁਣਨਾ, ਕਿਸੇ ਸੰਬੰਧਿਤ ਅਫਸਰ ਤੱਕ, ਮਹਿਕਮੇ ਤੱਕ, ਸਾਡੇ ਤੱਕ ਪਹੁੰਚਾਉਣਾ ਤਾਂ ਕਿ ਅਸੀਂ ਉਹਨਾਂ ਨੂੰ ਮਦਦ ਪਹੁੰਚਾ ਸਕੀਏ।
ਇਹਦੇ ਵਿੱਚ ਜਦੋਂ ਬੰਦੇ ਦਾ ਬਹੁਤ ਜ਼ਿਆਦਾ ਲਾਸ ਹੋ ਜਾਂਦਾ, ਇਹਨੂੰ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਕਹਿੰਦੇ ਆ, ਕਿ ਬੰਦੇ ਨੂੰ ਸਮਝ ਨਹੀਂ ਲੱਗਦੀ ਕਿ ਮੇਰੀ ਨਾ ਤਾਂ ਫਸਲ ਰਹੀ, ਜ਼ਮੀਨ ਵੀ ਰੁੜ ਗਈ, ਘਰ ਵੀ ਗਿਰਨ ਵਾਲਾ ਜਾਂ ਗਿਰ ਗਿਆ, ਘਰ ਦਾ ਸਮਾਨ ਵੀ ਖਰਾਬ ਹੋ ਗਿਆ ਤੇ ਜਿਹੜੇ ਬ- ਪਸ਼ੂ ਸੀਗੇ ਉਹ ਵੀ ਮਤਲਬ ਰਹੇ ਨਹੀਂ, ਕੁਛ ਹੋ ਗਿਆ। ਜਦੋਂ ਇਹੋ ਜਿਹਾ ਲਾਸ ਹੋਵੇ, ਉਹਨੂੰ ਸਮਝ ਨਹੀਂ ਆਉਂਦੀ। ਕਈ ਵਾਰੀ ਬੰਦਾ ਉਹਦੇ ਫਿਰ ਮਾੜੇ ਮਾੜੇ ਖਿਆਲ ਆਉਂਦੇ ਆ, ਨੀਂਦ ਨਹੀਂ ਆਉਂਦੀ, ਐਂਗਜ਼ਾਇਟੀ, ਡਿਪਰੈਸ਼ਨ ਚਲਾ ਜਾਂਦਾ ਬੰਦਾ। ਸੋ ਉਸ ਵੇਲੇ ਉਹਨੂੰ ਦਿਲਾਸੇ ਦੀ, ਉਹਨੂੰ ਇੱਕ ਉਮੀਦ ਦੇਣੀ, ਉਹਨੂੰ ਸਪੋਰਟ ਕਰਨਾ, ਥੋੜਾ ਮੋਟਾ ਟੈਲੀਫੋਨ ਉਹਦੀ ਮਦਦ ਕਰਨਾ। ਸੋ ਜੇ ਆਪਾਂ ਪਰਿਵਾਰਾਂ ਦੀ ਬਾਂਹ ਫੜਾਂਗੇ, ਫੈਮਲੀਜ਼ ਦੀ, ਪਿੰਡਾਂ ਦੀ ਬਾਂਹ ਫੜਾਂਗੇ ਆਪਾਂ, ਔਰ ਇਹਦੇ ਨਾਲ ਨਾਲ ਉਹਨਾਂ ਨੂੰ ਇੱਕ ਉਮੀਦ, ਇੱਕ ਆਸ਼ਾ ਦੀ ਕਿਰਨ ਕਿ ਕੋਈ ਗੱਲ ਨਹੀਂ ਵੀਰ, ਜਿਹੜਾ ਤੁਹਾਡਾ ਬੁਰਾ ਵਕਤ ਹੈ ਇਹ ਵੀ ਗੁਜ਼ਰ ਜਾਏਗਾ, ਫਿਰ ਤੋਂ ਦੁਬਾਰਾ ਤੋਂ ਤੁਹਾਨੂੰ ਤੇਰੇ ਪੈਰਾਂ ਤੇ ਖੜਾ ਹੋਣ 'ਚ ਅਸੀਂ ਮਦਦ ਕਰਾਂਗੇ, ਸਰਕਾਰ ਤੁਹਾਡੇ ਨਾਲ ਹੈ, ਸਾਰੇ ਬੰਦੇ ਲੱਗੇ ਹੋਏ ਆ। ਔਰ ਸਰਕਾਰ ਤੱਕ ਉਹਨਾਂ ਦੀ ਜਿਹੜੀ ਹੈਗੀ ਆ ਗੁਹਾਰ ਕਰਨਾ ਔਰ ਉਹਨਾਂ ਨੂੰ ਸਰਕਾਰ ਤੋਂ ਮਦਦ ਮੇਕ ਸ਼ੋਰ ਕਰਨਾ ਕਿ ਉਹਨਾਂ ਨੂੰ ਮਦਦ ਪਹੁੰਚ ਗਈ ਆ। ਸੋ ਇਹ ਉਹਨਾਂ ਨਾਲ ਤਾਲਮੇਲ ਰੱਖਣ ਦੇ ਨਾਲ ਹੀ, ਕਹਿੰਦੇ ਹੁੰਦੇ ਕਿਸੇ ਦਾ ਆਪਾਂ ਦੁੱਖ ਪੁੱਛ ਲਈਏ ਨਾ ਜੇ, ਅਗਲਾ ਆਪਣਾ ਦੁੱਖ ਦੱਸ ਦੇ ਤੁਹਾਨੂੰ, ਇੱਕ ਵਾਰੀ ਤੁਹਾਡੇ ਗਲੇ ਲੱਗ ਕੇ ਬੰਦਾ ਰੋ ਲਏ ਤਾਂ ਮਨ ਹਲਕਾ ਹੋ ਜਾਂਦਾ। ਸੋ ਇਹ ਕੰਮ ਵੀ ਆਪਾਂ ਕਰੀਏ ਔਰ ਆਪਣਾ ਸਾਰੇ ਧਿਆਨ ਰੱਖੀਏ, ਕਿਉਂਕਿ ਅੱਜ ਕੱਲ੍ਹ ਹੁਣ ਸਾਡੇ ਕੋਲ ਇੱਕ ਅਗਲਾ ਇੱਕ ਡੇਢ ਮਹੀਨਾ ਜਿਹੜਾ ਹੈਗਾ ਉਹ ਡੈਂਗੀ ਦੇ ਕੇਸਿਸ ਵਧਣੇ ਸ਼ੁਰੂ ਹੋਏ ਆ। ਸੋ ਸਾਡੀਆਂ ਜਿਹੜੀਆਂ ਟੀਮਾਂ ਹੈਗੀਆਂ, ਖਾਸ ਕਰਕੇ ਜਿਹੜੀਆਂ ਆਸ਼ਾ ਵਰਕਰ ਔਰ ਸਾਡੇ C H Os, M P H W, male, female doctors, medical ਅਫਸਰ, ਇਹ ਸਾਰੇ ਘਰ ਘਰ ਜਾ ਕੇ ਲੋਕਾਂ ਨੂੰ ਐਜੂਕੇਟ ਵੀ ਕਰ ਰਹੇ ਆ, ਟੀਚਰਸ ਨੂੰ ਐਜੂਕੇਟ ਕਰ ਰਹੇ ਆ, ਬੱਚਿਆਂ ਨੂੰ ਐਜੂਕੇਟ ਕਰ ਰਹੇ ਆ, ਕਿਉਂਕਿ ਤੁਸੀਂ ਸਾਰੇ ਇਸ ਗੱਲ ਦੇ ਗਵਾਹ ਹੋ ਕਿ ਜਦੋਂ ਆਹ ਵਾਲਾ ਮੌਸਮ ਆਉਂਦਾ ਸੀ ਤੇ ਹਾਹਾਕਾਰ ਮਚੀ ਹੋਈ ਸੀ ਕਿ ਪਲੇਟਲੈਟ ਚਾਹੀਦੀਆਂ, ਪਲੇਟਲੈਟ ਘਟ ਗਈਆਂ, ਹੈਮਰੇਜਿਕ ਡੈਂਗੂ ਹੋ ਗਿਆ। ਇਸ ਵਾਰੀ ਤਾਂ ਨਹੀਂ ਤੁਹਾਨੂੰ ਡਿਸਟ੍ਰੈਸ ਕਾਲਸ ਆਈਆਂ ਜੀ? ਘੱਟ ਹੈ ਨਾ? ਹਾਲਾਂਕਿ ਤੇਈ ਦੇ ਹਿਸਾਬ ਨਾਲ ਤੇਈ ਚ ਪੰਜ ਹਜ਼ਾਰ ਕੇਸਿਸ ਹੋਏ ਸੀ, ਅਜੇ ਇਸ ਵਾਰੀ ਇੱਕ ਹਜ਼ਾਰ ਹੋਇਆ। ਸੋ ਅਸੀਂ ਬਹੁਤ ਜ਼ਿਆਦਾ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨੂੰ ਕਸ਼ਟ ਤੋਂ ਵੀ ਬਚਾਇਆ ਜਾਵੇ, ਡੈਂਗੂ, ਚਿਕਨਗੁਨੀਆ ਤੋਂ ਬਚਾਇਆ ਜਾਵੇ, ਡਾਇਰੀਆ ਦੇ ਕੇਸਿਸ ਤੋਂ ਬਚਾਇਆ ਜਾਵੇ। ਸੋ ਇਹਦੇ ਵਿੱਚ ਵੀ ਤੁਸੀਂ ਯੋਗਦਾਨ ਪਾਣਾ। ਸੋ ਮੇਰੀ ਕੋਸ਼ਿਸ਼ ਸੀ ਕਿ ਮੈਂ ਵੱਧ ਤੋਂ ਵੱਧ ਜਿਹੜਾ ਸਮਾਂ ਹੈਗਾ ਉਹ ਜਿਹੜੇ ਜਿੰਨੇ ਵੀ ਐਨ ਜੀ ਓਜ਼ ਆਏ ਆ ਔਰ ਜਿੰਨੇ ਇੰਡੀਵਿਜੂਅਲ ਆਏ ਆ ਡੋਨਰਸ, ਉਹਨਾਂ ਨੂੰ ਮੈਂ ਵੱਧ ਤੋਂ ਵੱਧ ਮਿਲ ਕੇ, ਹੱਥ ਮਿਲਾ ਕੇ ਉਹਨਾਂ ਨੂੰ ਉਹਨਾਂ ਨੂੰ ਅ, ਆਸ਼ੀਰਵਾਦ ਦੇ ਕੇ ਤੇ ਉਹਨਾਂ ਦੀਆਂ ਬਲੇਸਿੰਗਸ ਲੈ ਕੇ। ਮੇਰੀ ਅਗਲੀ ਮੀਟਿੰਗ ਚੰਡੀਗੜ੍ਹ 'ਚ ਹੈ। ਸੋ ਮੈਂ ਦਿੱਲੀ ਤੋਂ ਪਟਿਆਲੇ, ਹੁਣ ਪਟਿਆਲੇ ਤੋਂ ਮੈਂ ਚੰਡੀਗੜ੍ਹ ਜਾਣਾ। ਸੋ ਟਾਈਮ ਦਾ ਥੋੜਾ ਜਿਹਾ ਲਿਮਟਿਡ ਸੀਗਾ, ਬਟ ਮੈਂ ਕਿਹਾ ਮੈਂ ਹਾਜ਼ਰੀ ਜ਼ਰੂਰ ਲਾਉਂਗਾ। ਸੋ ਇੱਕ ਵਾਰੀ ਤੁਹਾਨੂੰ ਜਿਹੜਾ ਇਹ ਵਲੰਟਰੀ ਬਲੱਡ ਡੋਨਰਸ ਡੇ ਆ, ਇਹਦੀਆਂ ਤੁਸੀਂ ਇਹਨੂੰ ਮਾਣਮੱਤੀ ਦਿਵਸ ਬਣਾਇਆ ਔਰ ਜਿਹੜੇ ਇਹਦੇ ਬਾਨੀ ਆ ਉਹਨਾਂ ਨੂੰ ਉਹਨਾਂ ਦਾ ਮੈਂ ਧੰਨਵਾਦ ਕਰਦਾ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ। God bless you, thank you very much.